ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? ਗੁੱਡ ਮਾਰਨਿੰਗ ਦੀ ਸ਼ੁਰੂਆਤ ਹੋਈ ਹੈ ਅੱਜ ਫਿਰ ਰੇਲਵੇ ਸਟੇਸ਼ਨ ਤੋਂ। ਸਾਡੇ ਹੁਣ ਰੇਲਵੇ ਸਟੇਸ਼ਨ ਦੇ ਹੀ ਚੱਕਰ ਲੱਗਣੇ ਬਾਰ-ਬਾਰ, ਜਿੰਨਾ ਚਿਰ ਐਗਜ਼ਾਮ ਖਤਮ ਨਹੀਂ ਹੁੰਦੇ, ਕਿਉਂਕਿ ਕਦੇ ਟਿਕਟ ਕੈਂਸਲ ਕਰਵਾਉਣੀ ਪੈਂਦੀ, ਕਦੇ ਆਪਾਂ ਨੂੰ ਫਿਰ ਰਿਜ਼ਰਵੇਸ਼ਨ ਕਰਾਉਣੀ ਪੈਂਦੀ। ਇਸ ਲਈ ਅੱਜ ਫਿਰ ਆਪਾਂ ਰੇਲਵੇ ਸਟੇਸ਼ਨ। ਇੱਥੇ ਹੈਗਾ ਰਸ਼, ਤੇ ਇਸ ਲਈ ਆਪਾਂ ਕਿਹਾ ਚਲੋ ਥੋੜ੍ਹੀ ਜਿਹੀ ਠੰਡੀ ਹਵਾ ਖਾ ਲਈਏ। ਉਹ ਖਾ ਰਹੇ ਹਾਂ। ਅੱਜ ਦੇ ਦਿਨ ਦੇ ਵਿੱਚ ਬਣੇ ਰਹੋ ਮੇਰੇ ਨਾਲ ਫੁੱਲ ਵਲੌਗ ਦੇ ਨਾਲ। ਮਿਲਦੇ ਹਾਂ ਫਿਰ ਅਗਲੇ ਕਲਿੱਪ 'ਚ। ਅਸੀਂ ਜਾਣਾ ਸੀਗਾ ਕਾਂਜਲੀ, ਮੈਂ ਕਿਹਾ ਚਲੋ ਦੇਖ ਕੇ ਆਈਏ, ਘੁੰਮ ਫਿਰ ਕੇ ਆਈਏ। ਤੇ ਆਪਾਂ ਚੱਲ ਗਏ ਪਹਿਲਾਂ ਪੈਟਰੋਲ ਪਵਾਉਣ। ਪੈਟਰੋਲ ਪਵਾਉਣ ਤੋਂ ਬਾਅਦ ਅਸੀਂ ਜਾਣਾ ਸੀ ਕਾਂਜਲੀ। ਕਾਂਜਲੀ ਸਾਡੇ ਘਰ ਤੋਂ ਹੈਗਾ ਜੀ 20 ਕੁ ਮਿੰਟ ਦਾ ਰਸਤਾ ਵਾ। ਉੱਥੇ ਅਸੀਂ ਜਾਈਦਾ ਹੁੰਦਾ, ਕਾਂਜਲੀ ਵੈਟਲੈਂਡ ਆ, ਉੱਥੇ ਥੋੜ੍ਹਾ ਜਿਹਾ ਮੱਛੀਆਂ ਵਗੈਰਾ ਨੂੰ ਦਾਨ ਪੁੰਨ ਕਰ ਆਈਦਾ। ਤੇ ਪੈਟਰੋਲ ਪਵਾਉਣ ਤੋਂ ਬਾਅਦ ਅਸੀਂ ਨਿਕਲ ਗਏ ਕਾਂਜਲੀ ਦੇ ਵੱਲ। ਤੇ ਸ਼ਾਮ ਦਾ ਟਾਈਮ ਸੀਗਾ, ਕਾਫੀ ਵਧੀਆ ਸੀਗਾ ਸਾਰਾ ਮੌਸਮ।
ਆਣ ਤਾਂ ਦੋ।
ਧੁੱਪੇ ਤਾਂ ਅੱਜ ਕੱਲ੍ਹ ਨਿਕਲਿਆ ਨਹੀਂ ਜਾਂਦਾ ਹੈਗਾ ਬਿਲਕੁਲ ਵੀ। ਤੇ ਇਸ ਲਈ ਅਸੀਂ ਕਿਹਾ ਵੀ ਜਾ ਆਈਏ, ਕਿਉਂਕਿ 2-3 ਦਿਨ ਬਾਅਦ ਜਾ ਹੀ ਆਈਦਾ ਮੋਸਟਲੀ। ਮੇਰੇ ਐਗਜ਼ਾਮ ਹੋਣ ਕਰਕੇ ਮੇਰੇ ਕੋਲ ਕੋਈ ਕੰਮ ਵੀ ਨਹੀਂ ਕੀਤਾ ਜਾਂਦਾ, ਸਿਰਫ ਐਗਜ਼ਾਮ ਵੱਲ ਹੀ ਧਿਆਨ ਆ, ਕਿਉਂਕਿ ਮੈਂ ਡੇਲੀ ਅਪ ਡਾਊਨ ਕਰਦੀ ਹਾਂ। ਅੱਜ ਸੀਗਾ ਇੱਥੇ ਜਦੋਂ ਅਸੀਂ ਆਏ, ਬੜੇ ਲੋਕੀ ਆਏ ਹੋਏ ਸੀਗੇ, ਮਤਲਬ ਅੱਗੇ ਇੰਨਾ ਰਸ਼ ਨਹੀਂ ਹੁੰਦਾ, ਅੱਜ ਬਹੁਤ ਜ਼ਿਆਦਾ ਰਸ਼ ਸੀਗਾ। ਅਸੀਂ ਜੋ ਕਰਨਾ ਸੀ, ਮਾੜਾ ਮੋਟਾ ਜੋ ਰੱਬ ਦਾ ਨਾਮ ਲੈਣਾ ਸੀ, ਲਿਆ। ਤੇ ਉਸ ਤੋਂ ਬਾਅਦ ਅਸੀਂ ਫੇਰ ਘੁੰਮ ਫਿਰ ਕੇ ਅਸੀਂ ਆਪਣੇ ਵਾਪਸੀ ਕਰ ਲਈ ਹੈਗੀ ਆਪਣੇ ਘਰ ਵੱਲ ਦੀ। ਤੇ ਵਲੌਗ ਜਿਹੜਾ ਹੈਗਾ ਨਾ ਮੇਰੇ ਕੋਲ, ਮੈਂ ਬੜੇ ਦਿਨਾਂ ਬਾਅਦ ਅਪਲੋਡ ਕਰ ਰਹੀ ਹਾਂ ਤੇ ਬਹੁਤ ਸਾਰੇ ਮਿਕਸਿੰਗ ਵੀ ਹੋ ਗਈ ਹੋਣੀ ਆ ਕਲਿੱਪਸ ਦੀ, ਸੋ ਇਸ ਚੀਜ਼ ਨੂੰ ਇਗਨੋਰ ਕਰਿਓ ਫਰੈਂਡਸ। ਤੇ ਉਸ ਤੋਂ ਬਾਅਦ ਕਾਂਜਲੀ ਤੋਂ ਬਾਅਦ ਅਸੀਂ ਪਹੁੰਚੇ ਘਰ। ਦੇਖੋ, ਘਰ ਪਹੁੰਚਾਉਣ ਤੋਂ ਪਹਿਲਾਂ ਕਾਂਜਲੀ ਜਿਹੜਾ ਸੀ ਨਾ, ਕਾਂਜਲੀ ਦੇ ਵਿੱਚ ਜੋ ਕਰਨਾ ਸੀ ਕੀਤਾ ਤੇ ਅਸੀਂ ਘਰ ਪਹੁੰਚੇ। ਘਰ ਪਹੁੰਚ ਕੇ ਮੈਂ ਕਿਹਾ ਜਿਹੜੇ ਬਾਕੀ ਕੰਮ ਹੈਗੇ ਆ ਬਾਜ਼ਾਰ ਦੇ, ਉਹ ਵੀ ਕਰ ਲਈਏ। ਬਾਜ਼ਾਰ ਦੇ ਕੰਮ ਕਰਨ ਦੇ ਲਈ ਅਸੀਂ, ਕਿਉਂਕਿ ਜਦੋਂ ਬੰਦਾ ਘਰੋਂ ਨਿਕਲਦਾ, ਬੰਦਾ ਸੋਚਦਾ ਕਿ ਅਸੀਂ ਸਾਰੇ ਕੰਮ ਨਿਪਟਾ ਲਈਏ। ਤੇ ਅੱਜ ਮੈਂ ਦੋ ਤਿੰਨ ਵਲੌਗ ਇਕੱਠੇ ਹੀ ਮੈਂ ਐਡਿਟ ਕਰ ਰਹੀ ਹਾਂ ਤੇ ਅਪਲੋਡ ਕਰਨੇ ਆ, ਕਿਉਂਕਿ ਮੇਰੇ ਕੋਲ ਇੰਨੇ ਦਿਨਾਂ ਦਾ ਹੋਇਆ ਹੀ ਨਹੀਂ ਕੋਈ ਵੀ ਕੰਮ। ਤੇ ਉਹ ਗੱਲ ਵਧੀਆ ਵੀ ਨਹੀਂ ਲੱਗਦੀ ਹੈਗੀ, ਹੈ ਨਾ, ਕਿ ਆਪਾਂ ਰੱਖ ਛੱਡੀਏ, ਤੇ ਨਾਲੇ ਬੰਦੇ ਨੂੰ ਫਿਰ ਭੁੱਲ ਵੀ ਜਾਂਦਾ ਹੈ ਕਿ ਆਪਾਂ ਕਿੱਥੇ ਗਏ ਸੀ, ਕੀ ਕੀਤਾ ਸੀਗਾ। ਤੇ ਇੱਥੇ ਆ ਕੇ ਬੜਾ ਵਧੀਆ ਲੱਗਦਾ ਆ, ਕਿਉਂਕਿ ਕੁਦਰਤੀ ਜਿਹਾ ਮਾਹੌਲ ਹੁੰਦਾ ਸਾਰਾ, ਇਕਾਂਤ ਵਾਤਾਵਰਨ ਹੁੰਦਾ ਵਾ। ਤੇ ਉਸ ਤੋਂ ਬਾਅਦ ਘਰ ਜਾ ਕੇ ਮੈਂ ਬਣਾਏ ਮੋਮੋਸ।
ਮੋਮੋਜ਼, ਫਰਾਈਡ ਮੋਮੋਜ਼ ਬਣਾਏ, ਨਿਊਟਰੀ ਵਾਲੇ, ਸੋਇਆਬੀਨ ਵਾਲੇ, ਤੇ ਘਰੇ ਬਣਾਈ ਮੈਂ ਚਟਨੀ। ਇਹਦੀ ਰੈਸਪੀ ਮੈਂ ਫਰੈਂਡਸ ਜੇ ਤੁਹਾਨੂੰ ਚਾਹੀਦੀ ਹੋਈ ਤਾਂ ਮੈਨੂੰ ਕਮੈਂਟ ਕਰਿਓ, ਮੈਂ ਜ਼ਰੂਰ ਤੁਹਾਨੂੰ ਰੈਸਪੀ ਦਊਂਗੀ। ਗਰਮੀ ਬਹੁਤ ਹੋਣ ਕਰਕੇ ਨਾ ਤੇ ਮੈਂ ਸ਼ੂਟ ਨਹੀਂ ਕੀਤਾ, ਜਲਦੀ ਜਲਦੀ ਬਣਾ ਲਏ ਮੋਮੋਜ਼। ਤੇ ਮੋਮੋਜ਼ ਇੰਨੇ ਟੇਸਟੀ ਬਣੇ ਸੀ ਨਾ, ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਬਾਹਰੋਂ ਅਸੀਂ ਅੱਜ ਕੱਲ੍ਹ ਖਾਣੇ ਛੱਡ ਦਿੱਤੇ, ਜਦੋਂ ਤੋਂ ਮੋਹਾਲੀ ਵਾਲਾ ਕਾਂਡ ਹੋਇਆ, ਜਿਹੜਾ ਸਾਰਿਆਂ ਨੇ ਸੁਣਿਆ ਹੀ ਹੋਣਾ। ਉਸ ਤੋਂ ਬਾਅਦ ਮੈਂ ਮੋਮੋਜ਼ ਅਸੀਂ ਬਾਹਰੋਂ ਖਾਣੇ ਬਿਲਕੁਲ ਹੀ ਬੰਦ ਕਰ ਦਿੱਤੇ ਸੀਗੇ।
ਇਹਦਾ ਇੱਕ ਮਿਕਸਚਰ ਤਿਆਰ ਕਰ ਲਿਆ।
ਤੇ ਆਹ ਸੋਇਆਬੀਨ ਅਸੀਂ ਕਰ ਲਈ ਸੀਗੀ ਗ੍ਰਾਈਂਡ ਤੇ ਇਹਦੇ ਛੋਟੇ ਛੋਟੇ ਗੋਲੇ ਬਣਾ ਕੇ ਰੱਖ ਲਏ ਸੀਗੇ। ਤੇ ਮੈਂ ਮੋਮੋਜ਼ ਬਣਾਏ, ਮੋਮੋਜ਼ ਚੰਗੀ ਤਰ੍ਹਾਂ ਕੁਰਕੁਰੇ ਜਿਹੇ ਫਰਾਈ ਕੀਤੇ। ਅਸੀਂ ਬਣਾਏ ਸੀ ਆਟਾ ਮੋਮੋਜ਼, ਨੋਟ ਮੈਦਾ, ਮੈਦੇ ਵਾਲੇ ਨਹੀਂ ਬਣਾਏ ਸੀਗੇ, ਆਟਾ ਵਾਲੇ ਬਣਾਏ ਸੀ। ਬਹੁਤ ਟੇਸਟੀ ਬਣੇ ਸੀ ਤੇ ਸਾਰਿਆਂ ਨੇ ਖਾਧੇ, ਬੜੇ ਟੇਸਟੀ ਲੱਗੇ। ਮੈਨੂੰ ਮੇਰੀ ਵਾਰੀ ਸੀਗੀ ਬਾਅਦ ਵਿੱਚ, ਮੈਂ ਕਿਹਾ ਚਲੋ ਮੈਂ ਵੀ ਖਾਂਦੀ ਹਾਂ। ਤੇ ਉਸ ਤੋਂ ਬਾਅਦ ਬਸ ਬਾਕੀ ਘਰ ਦੇ ਕੰਮ ਕੀਤੇ। ਵਲੌਗ ਨਾਲ ਮੇਰੇ ਬਣੇ ਰਹੀਓ ਤੁਸੀਂ।
ਆਪਾਂ ਕਰਨ ਲੱਗੇ ਟਰਾਈ, ਫਾਂਸੀ ਖਾ ਲਾ।
ਫਰੈਂਡਸ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਹੀ ਸਾਡਾ ਐਨਕਰੇਜਮੈਂਟ ਮਿਲਦੀ ਹੈ ਤੇ ਅੱਗੇ ਤੋਂ ਵਲੌਗ ਜਿਹੜਾ ਹੈਗਾ ਆ ਅਪਲੋਡ ਕਰਨ ਦੀ ਹਿੰਮਤ ਵੱਧਦੀ ਆ। ਤੇ ਮੈਂ ਜਦੋਂ ਖਾਧਾ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਾ। ਚਟਨੀ ਉਸ ਤੋਂ ਵੱਧ ਟੇਸਟੀ ਬਣਦੀ ਹੈਗੀ ਇਹਦੀ। ਸੋ ਫਰੈਂਡਸ, ਤੁਸੀਂ ਵੀ ਘਰ ਟਰਾਈ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਹੈਗਾ, ਬਾਹਰਲੀਆਂ ਚੀਜ਼ਾਂ ਬਹੁਤ ਘੱਟ ਖਾਣੀਆਂ ਅਸੀਂ ਵੀ ਸਟਾਰਟ ਕਰਤੀਆਂ। ਪਤਾ ਨਹੀਂ ਅਗਲੇ ਕੀ ਪਾਉਂਦੇ ਆ, ਕੀ ਨਹੀਂ ਪਾਉਂਦੇ ਹੈਗੇ ਵਿੱਚ, ਹੈ ਨਾ? ਆਪਾਂ ਕਿਹੜਾ ਦੇਖਦੇ ਹਾਂ, ਅਸੀਂ ਖਾਲੀ ਖਾ ਲੈਂਦੇ ਹਾਂ, ਉਹਨਾਂ ਦੇ ਬਣਾਉਣ ਦਾ ਤਰੀਕਾ ਸਾਨੂੰ ਨਹੀਂ ਪਤਾ ਹੁੰਦਾ। ਤੇ ਐਂਡ ਦੇ ਵਿੱਚ ਆਪਾਂ ਵੀ ਛਕ ਲਏ। ਤੇ ਇਹ ਹੈਗਾ ਦੂਸਰੇ ਦਿਨ ਦਾ ਫਰੈਂਡਸ ਵਲੌਗ। ਦੂਸਰੇ ਦਿਨ ਉੱਠੀ ਮੈਂ, ਉੱਠ ਕੇ ਮੈਂ ਜਾਣਾ ਸੀ, ਮੇਰਾ ਮੂਡ ਬਣ ਗਿਆ ਕਿ ਮੈਂ ਮਾਤਾ ਬਗਲਾਮੁਖੀ ਜੀ ਦੇ ਹੋ ਕੇ ਆਵਾਂ। ਘਰਦਿਆਂ ਨੂੰ ਪੁੱਛਿਆ, ਕਹਿੰਦੇ ਵੀ ਅਸੀਂ ਨਹੀਂ ਜਾਣਾ ਹੈਗਾ। ਤੇ ਇਹਨਾਂ ਵੱਲੋਂ ਨਾਂਹ ਨੁੱਕਰ ਸੀ। ਆਪਾਂ ਸਵੇਰੇ ਸਵੇਰੇ ਉੱਠੇ, ਬੱਸ ਫੜੀ ਤੇ ਆਪਾਂ ਪਹੁੰਚ ਗਏ ਮਾਤਾ ਜੀ ਦੇ ਚਰਨਾਂ ਦੇ ਵਿੱਚ। ਤੇ ਇੱਥੇ ਅੱਜ ਬਿਲਕੁਲ ਵੀ ਇੰਨੀ ਜ਼ਿਆਦਾ ਧੁੱਪ ਨਹੀਂ ਸੀਗੀ ਤੇ ਮੈਨੂੰ ਕੁਛ ਹੋਰ ਸਾਥੀ ਵੀ ਮਿਲ ਗਏ ਸੀਗੇ ਬੱਸ ਦੇ ਵਿੱਚ, ਜਿਹੜੇ ਮੇਰੇ ਨਾਲ ਧੁਰ ਤੱਕ ਮਤਲਬ ਗਏ ਸੀਗੇ, ਤੇ ਉਹਨਾਂ ਦੇ ਨਾਲ ਰਸਤਾ ਹੋਰ ਵੀ ਥੋੜ੍ਹਾ ਹੋ ਜਾਂਦਾ। ਆਪਾਂ ਇੱਥੇ ਕੀਤੀ ਜੈ ਮਾਤਾ ਦੀ। ਰਸ਼ ਬਹੁਤ ਜ਼ਿਆਦਾ ਸੀਗਾ, ਬਟ ਵੈਦਰ ਬਹੁਤ ਠੰਡਾ ਸੀ ਇੱਥੇ ਪੰਜਾਬ ਦੇ ਮੁਕਾਬਲੇ ਨਾ। ਇੱਥੇ ਕਾਫੀ ਮਤਲਬ ਧੁੱਪ ਤਾਂ ਸੀ, ਬਟ ਧੁੱਪ ਇੰਨੀ ਗਰਮ ਨਹੀਂ ਸੀਗੀ, ਥੋੜ੍ਹਾ ਲਿਸ਼ਕਾਰਾ ਜਿਹਾ ਸੀਗਾ। ਤੇ ਆਪਾਂ ਇੱਥੇ ਮੱਥਾ ਟੇਕਿਆ ਤੇ ਮੈਂ ਇੱਥੇ ਜੋ ਵੀ ਸੀਗਾ ਬਾਬਾ ਜੀ, ਮਾਤਾ ਜੀ ਅੱਗੇ ਅਰਦਾਸ ਕੀਤੀ, ਮਹਾਮਾਈ ਆਪਣੇ ਚਰਨਾਂ ਦੇ ਵਿੱਚ ਲਾਈ ਰੱਖੋ ਸਾਨੂੰ। ਤੇ ਥੋੜ੍ਹੀਆਂ ਜਿਹੀਆਂ ਵੀਡੀਓ ਸ਼ੂਟ ਕੀਤੀਆਂ ਤੁਹਾਡੇ ਸਾਰਿਆਂ ਦੇ ਲਈ, ਤੇ ਕਿਉਂਕਿ ਸ਼ੂਟ ਕਰਨ ਵਾਲਾ ਵੀ ਮੈਂ ਇਕੱਲਾ ਹੀ ਬੰਦਾ ਹੁੰਦਾ ਵਾਂ, ਤੇ ਇਸ ਕਰਕੇ ਮੈਨੂੰ ਸਾਰੇ ਕੰਮ ਆਪਣੇ ਆਪ ਹੀ ਕਰਨੇ ਤੇ ਚੰਗੀ ਤਰ੍ਹਾਂ ਸ਼ੂਟ ਨਹੀਂ ਹੁੰਦਾ। ਜਿੰਨਾ ਕੁ ਸ਼ੂਟ ਹੋ ਜਾਂਦਾ ਫਰੈਂਡਸ, ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਤੇ ਮਾਤਾ ਜੀ ਦੇ ਜਾ ਕੇ ਬੜਾ ਹੀ ਆਨੰਦ ਆਇਆ। ਤੇ ਉਸ ਤੋਂ ਬਾਅਦ ਮੈਂ 1 ਵਜੇ ਤੱਕ, 10, 10:30 ਪਹੁੰਚ ਗਈ ਸੀ ਮਾਤਾ ਦੇ, ਤੇ ਮੈਂ 1 ਵਜੇ ਉੱਥੋਂ ਤੁਰ ਪਈ ਸੀਗੀ ਆਲਮੋਸਟ ਘਰ ਦੇ ਲਈ।
ਤੇ ਆਪਾਂ ਇੱਥੇ ਥੋੜ੍ਹਾ ਜਿਹਾ ਹਵਨ ਕਰਾਉਣਾ ਸੀ, ਹਵਨ ਕਰਾਇਆ ਤੇ ਉਸ ਤੋਂ ਬਾਅਦ ਮੈਂ ਅੰਦਰ ਬੈਠੀ ਜਿੱਥੇ ਪੰਡਿਤ ਜੀ ਦਾ ਹੁੰਦਾ ਵਾ, ਜਿੱਥੇ ਇਹਨਾਂ ਦਾ ਆਫਿਸ ਆ, ਉੱਥੇ ਬੈਠੀ। ਉਸ ਤੋਂ ਬਾਅਦ ਫਿਰ ਵੀ ਥੋੜ੍ਹੀਆਂ ਵੀਡੀਓ ਤੇ ਉਹ ਰੀਲਾਂ ਰੂਲਾਂ ਕੀਤੀਆਂ ਤੇ ਬਹੁਤ ਹੀ ਮਜ਼ਾ ਆਇਆ। ਜੈ ਮਾਤਾ ਦੀ ਕੀਤੀ। ਇੱਕ ਅਲੱਗ ਤਰੀਕੇ ਦੀ ਵਾਈਬ ਜਿਹੜੀ ਹੈ ਨਾ, ਜਦੋਂ ਆਪਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ ਤੇ ਮਨ ਦੇ ਅੰਦਰ ਆਉਂਦੀ ਆ। ਤੇ ਮੈਂ ਇੱਕ ਬੱਚੇ ਨੂੰ ਕਿਹਾ ਮੇਰੀ ਫੋਟੋ ਕਲਿੱਕ ਕਰ ਦੇ, ਉਹਨੇ ਇੱਦੀ ਧੁੰਦਲੀ ਜੀ ਪਤਾ ਨਹੀਂ ਹੱਥ ਰੱਖ ਲਿਆ ਕੈਮਰੇ ਅੱਗੇ। ਚਲੋ ਫਰੈਂਡਸ, ਕਰਿਓ ਮੇਰੇ ਬਲੌਗ ਨੂੰ ਸ਼ੇਅਰ, ਲਾਈਕ, ਕਮੈਂਟ। ਮਿਲਦੇ ਆ ਫਿਰ ਅਗਲੇ ਬਲੌਗ 'ਚ। Okay, bye bye.